ਆ ਤੁਰ ਗਏ ਪਰੌਣੇ ਖੜਾ ਕੇ। ਅਮਿਤ ਸ਼ਾਹ ਜੀ, ਮੋਦੀ ਜੀ, ਲੈ ਲਿਓ ਹੁਣ ਜੁਰਮਾਨਾ। ਇਹ ਤੁਹਾਡਾ ਉਹ ਦਸ ਸਾਲ ਦੀ ਸਜ਼ਾ ਵਾਲੇ ਤੇ ਸੱਤ ਲੱਖ ਵਾਲਾ ਪੂਰਾ ਕਰਨ ਗਏ ਨੇ। ਜੇ ਟਰੱਕ ਮਹਿਕਮਾ ਖੜ ਗਿਆ ਨਾ, ਜਾਨ ਮੁੱਠੀ 'ਚ ਆ ਜਾਊਗੀ। ਸਾਰੇ ਮੁਲਕ ਦਾ ਲੱਕ ਟੁੱਟ ਜੂ ਜੇ ਟਰੱਕ ਖੜ ਗਏ। ਸ਼ੇਅਰ ਕਰ ਦਿਓ ਬਾਈ।
ਆ ਬੜੇ ਸਟੇਟਸ ਲਾ ਲਾ ਪਾਉਣਾ ਏ, ਤੇਰੇ ਨਾਲ ਵੀ ਖਹਿ ਜਾਂਗੇ। ਆ ਡਰਾਈਵਰਾਂ ਨੂੰ ਮਾੜਾ ਕਹਿਣਾ ਏ ਮਾਮਾ, ਆ ਗੱਡੀ ਦੇ ਡਾਲੇ ਨਾਲ ਬੰਨ੍ਹ ਕੇ ਲੈ ਜਾਂਗੇ। ਜੇਠ ਹਾੜ ਦੀ ਗਰਮੀ ਵਿੱਚ ਗੱਡੀ ਚਲਾਉਣੀ ਬੜੀ ਔਖੀ ਹੁੰਦੀ ਏ। ਆ ਜਦੋਂ ਤਪਦਾ ਤੰਦੂਰ ਵਾਂਗ ਇੰਜਣ ਤੇ ਡਰਾਈਵਰੀ ਕਿਹੜਾ ਸੌਖੀ ਹੁੰਦੀ ਏ। ਡਰਾਈਵਰ ਸੀਟ ਤੇ ਬਹਿ ਕੇ ਸਾਰਿਆਂ ਦਾ ਢਿੱਡ ਭਰਦਾ ਏ। ਆ ਫਿਰ ਵੀ ਕੋਈ ਸਾਲਾ ਡਰਾਈਵਰਾਂ ਤੇ ਤਰਸ ਕਿਉਂ ਨਹੀਂ ਕਰਦਾ ਏ? ਆ ਫਿਰ ਵੀ ਸਾਲਾ ਕੋਈ ਡਰਾਈਵਰਾਂ ਤੇ ਤਰਸ ਕਿਉਂ ਨਹੀਂ ਕਰਦਾ ਏ?
ਹੋ ਤੱਪੀ ਆ ਡਰਾਈਵਰਾਂ ਦੀ ਲੈਣ ਬੱਲੀਏ।
ਲੋਕੀ ਕਹਿੰਦੇ ਧੰਦਾ ਏ ਪਰ ਗੰਦਾ ਏ। ਆ ਡਰਾਈਵਰ ਮਹਿਕਮਾ ਵੀ ਤਾਂ ਇੱਕ ਬੰਦਾ ਏ। ਆ ਡਰਾਈਵਰ ਦੀ ਤਾਂ ਹੁਣ ਕਾਟੋ ਫੁੱਲਾਂ ਤੇ ਆਈ ਏ। ਆ ਜਿੱਦਣ ਦੀ ਨਿਕਿਤਾ ਬੀਬੀ ਕੱਤੀ ਵਾਲੀ ਡਰਾਈਵਰਾਂ ਦੇ ਹੱਕ ਵਿੱਚ ਆਈ ਏ।
ਕੁੜਤੇ ਪਜਾਮੇ।
ਸਾਡਾ ਬੈਕਗ੍ਰਾਉਂਡ ਆਪਣੇ ਵੱਡਿਆਂ ਤੋਂ ਪੁੱਛੀਂ, ਤੈਨੂੰ ਡਰਾਈਵਰਾਂ ਬਾਰੇ ਹਲੇ ਪੂਰੀ ਜਾਣਕਾਰੀ ਨਹੀਂ ਹੈਗੀ। ਤੂੰ ਉਦੋਂ ਬੱਚਾ ਸੀ ਜਦੋਂ ਤੇਰੇ ਸ਼ਹਿਰ ਦੇ ਸਾਰੇ ਵੈਲੀ ਖੜਕਾ ਗਏ ਆ। ਪੁੱਤ, ਤੇਰੀ ਹਲੇ ਓਨੀ ਉਮਰ ਨਹੀਂ ਹੋਈ ਜਿੰਨੇ ਮਸਲੇ ਸਾਡੇ ਅਖਬਾਰਾਂ ਤੇ ਆ ਗਏ ਆ, ਜਿੰਨੇ ਮਸਲੇ ਸਾਡੇ ਅਖਬਾਰਾਂ ਤੇ ਆ ਗਏ ਆ।
ਆਓ ਖਬਰਾਂ 'ਚ ਕਿਹੜਾ।
ਆ ਕੰਮ ਨਾਲ ਮਤਲਬ ਰੱਖਦੇ ਆ, ਕਦੇ ਖੜ ਕੇ ਨਹੀਂ ਵੇਖਿਆ ਨੱਡੀਆਂ 'ਚ। ਆ ਪੁੱਤ ਛੋਟੇ ਛੋਟੇ ਹੁੰਦੇ ਸੀ, ਆ ਜਦੋਂ ਦੇ ਪੈ ਗਏ ਆ ਗੱਡੀਆਂ 'ਚ।
ਖਿੱਚੀ ਫਿਰਦੇ ਟਰਾਲੇ।
ਆ ਕੁਝ ਲੋਕੀ ਕਹਿੰਦੇ ਡਰਾਈਵਰ ਭੁੱਖੇ ਰਹਿੰਦੇ ਆ, ਭੁੱਖੇ ਰਹਿਣਾ ਵੀ ਇਹਨਾਂ ਦੀ ਮਜਬੂਰੀ ਆ। ਅੱਜ ਜਿਸ ਢਾਬੇ ਨਾਲ ਪਾਇਆ ਪੱਕਾ ਯਾਰਾਨਾ, ਰੋਟੀ ਖਾਣੀ ਉੱਥੇ ਬੜੀ ਜ਼ਰੂਰੀ ਹੁੰਦੀ ਆ। ਇਹ ਤਾਂ ਜੀਟੀ ਰੋਡ ਦੀਆਂ ਸੜਕਾਂ ਤੇ, ਹਾਈਵੇ ਦੀਆਂ ਸੜਕਾਂ ਤੇ ਕਿਲੋਮੀਟਰ ਨਾਲ ਮਿਣ ਕੇ ਜਾਂਦੇ ਆ। ਆ ਡਰਾਈਵਰ ਕਦੇ ਭੁੱਖੇ ਨਹੀਂ ਰਹਿੰਦੇ ਬੱਲਿਆ, ਜਦੋਂ ਵੀ ਖਾਂਦੇ ਆ ਰੋਟੀ ਚਿਣ ਕੇ ਖਾਂਦੇ ਆ।
ਨੀ ਮੈਂ ਹੱਕ ਦੀ ਕਮਾਈ।
ਆ ਬਾਹਲਾ ਸਿਰ ਤੇ ਨਹੀਂ ਚੜ੍ਹੀਦਾ ਪ੍ਰਧਾਨ, ਜੇ ਡਰਾਈਵਰ ਢਿੱਲ ਦਿੰਦੇ ਆ ਨਾ, ਡਰਾਈਵਰ ਛਿੱਲ ਵੀ ਦਿੰਦੇ ਆ।
ਆ ਬੱਚਿਆਂ ਨਾਲ ਸਾਡੀ।